ਨਿਰਜਲਾ ਇਕਾਦਸ਼ੀ ਦੇ ਪਵਿੱਤਰ ਦਿਨ ਮੌਕੇ ਜੈਪੁਰ ਦੇ ਮਾਨਸਰੋਵਰ ਖੇਤਰ ਵਿੱਚ ਸੜਕਾਂ ਤੇ ਖੁੱਲ੍ਹੇਆਮ ਸ਼ਰਾਬ ਵੰਡਣ ਦੇ ਦੋਸ਼ ਵਿੱਚ ਇੱਕ ਯੂਟਿਊਬਰ ਅਤੇ ਉਸਦੇ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਵੱਡਾ ਵਿਵਾਦ ਖੜਾ ਹੋ ਗਿਆ। ਪੁਲਿਸ ਅਨੁਸਾਰ ਯੂਟਿਊਬਰ ਲੱਪੂ ਸਚਿਨ ਉਰਫ ਸਚਿਨ ਸਿੰਘ ਆਪਣੇ ਛੇ ਦੋਸਤਾਂ ਦੇ ਨਾਲ ਇੱਕ ਸਕਾਰਪੀਓ ਗੱਡੀ ਵਿੱਚ ਸ਼ਰਾਬ ਦੀਆਂ ਬੋਤਲਾਂ ਲੈ ਕੇ ਆਏ ਅਤੇ ਆਟੋ ਰਿਕਸ਼ਾ ਚਾਲਕਾਂ, ਯਾਤਰੀਆਂ ਅਤੇ ਰਾਹਗੀਰਾਂ ਨੂੰ ਸ਼ਰਾਬ ਵੰਡਣ ਲੱਗ ਪਏ। ਇਹ ਵੀਡੀਓ YouTube, Instagram ਅਤੇ ਹੋਰ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਅਪਲੋਡ ਕੀਤੀ ਗਈ। ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲਾ ਮੰਨਿਆ ਗਿਆ। ਮਾਨਸਰੋਵਰ ਥਾਣਾ ਇੰਚਾਰਜ ਲਖਨ ਸਿੰਘ ਖਟਾਣਾ ਤੇ ਸਾਈਬਰ ਸਾਈਬਰ ਸੈੱਲ ਦੀ ਟੀਮ ਨੇ ਕਾਰ ਦੀ ਨੰਬਰ ਪਲੇਟ ਦੀ ਮਦਦ ਨਾਲ ਦੋਸ਼ੀਆਂ ਦੀ ਪਛਾਣ ਕੀਤੀ ਅਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਦੱਖਣੀ ਜ਼ਿਲ੍ਹਾ ਉਪ ਕਮਿਸ਼ਨਰ ਪੁਲਿਸ ਦਿੱਕਤ ਆਨੰਦ ਨੇ ਦੱਸਿਆ ਕਿ YouTube ਤੇ ਵਾਇਰਲ ਹੋਈ ਵੀਡੀਓ ਵਿੱਚ ਦਿਖਾਇਆ ਗਿਆ ਹੈ ਕਿ ਨਿਰਜਲਾ ਇਕਾਦਸ਼ੀ ਦੇ ਦਿਨ ਕੁਝ ਨੌਜਵਾਨ ਜੈਪੁਰ ਦੀਆਂ ਸੜਕਾਂ ਤੇ ਸ਼ਰਾਬ ਵੰਡ ਰਹੇ ਸਨ। ਇਸ ਕਾਰਵਾਈ ਨੇ ਲੋਕਾਂ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ, ਜਿਸ ਕਾਰਨ ਸਖਤ ਕਦਮ ਚੁੱਕੇ ਗਏ। ਗ੍ਰਿਫਤਾਰੀ ਤੋਂ ਬਾਅਦ ਸਚਿਨ ਅਤੇ ਉਸਦੇ ਸਾਥੀਆਂ ਨੇ ਮਾਫੀ ਮੰਗੀ ਅਤੇ ਕਿਹਾ ਕਿ ਉਹਨਾਂ ਦਾ ਉਦੇਸ਼ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣਾ ਨਹੀਂ ਸੀ, ਸਗੋਂ ਉਹਨਾਂ ਦਾ ਮਕਸਦ ਸਿਰਫ ਸੋਸ਼ਲ ਮੀਡੀਆ ਉੱਤੇ ਫਾਲੋਅਰ ਵਧਾ ਫਾਲੋਅਰ ਵਧਾਉਣਾ ਸੀ। ਸਚਿਨ ਸਿੰਘ ਦੇ ਇੰਸਟਾਗ੍ਰਾਮ ਉੱਤੇ ਲੱਪੂ ਸਚਿਨ ਨਾਂ ਦਾ ਇੱਕ ਅਕਾਊਂਟ ਹੈ, ਜਿਸ ਦੇ ਇੱਕ ਪੁਆਇੰਟ ਨੌਂ ਮਿਲੀਅਨ ਫਾਲੋਅਰ ਹਨ, ਜਦਕਿ ਉਸਦੇ YouTube channel ਤੇ ਛੇ ਪੁਆਇੰਟ ਨੜਿੰਨਵੇਂ ਲੱਖ ਸਬਸਕ੍ਰਾਈਬਰ ਹਨ। ਉਹ ਫੇਸਬੁੱਕ ਉੱਤੇ ਵੀ ਐਕਟਿਵ ਹੋਇਆ ਹੈ। ਪੁਲਿਸ ਨੇ ਚੇਤਾਵਨੀ ਦਿੱਤੀ ਹੈ ਕਿ ਜੋ ਵੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਵਾਲੇ ਕੰਮ ਕਰੇਗਾ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।